ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਸਤਾ ਤੂਟੀ ਝੁੰਪੜੀ ਚੀਰ ਸਭ ਛਿਨਾ, ਜਾਤ ਨ ਪਤ ਨ ਆਦਰ ਉਦਿਆਨ ਪਰਮਿੰਨਾ। ਮਿੱਤਰ ਨ ਇਠ ਤਨ ਰੂਪਹੀਨ ਕਿਸ ਸਾਕ ਨ ਛਿੰਨਾ। ਰਾਜਾ ਸਗਲੀ ਸ੍ਰਿਸ਼ਟ ਕਾ ਹਰਿ ਨਾਮ ਮਨ ਭਿੰਨਾ। ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਗੁਰੂ ਰੂਪ ਪਿਆਰੀ ਸਾਧ ਸੰਗਤ, ਇਸ ਸ਼ਬਦ ਦੇ ਰਾਹੀਂ ਗੁਰੂ ਸਾਹਿਬ ਜੀ ਸਮਝਾਉਣਾ ਕਰਦੇ ਨੇ ਕਿ ਜੋ ਮਨੁੱਖ ਹੈ, ਚਾਹੇ ਉਹ ਟੁੱਟੀ ਹੋਈ ਝੌਂਪੜੀ ਦੇ ਵਿੱਚ ਰਹਿੰਦਾ ਹੈ, ਉਹਦੇ ਕੱਪੜੇ ਵੀ ਚੱਜ ਦੇ ਨਾ ਹੋਣ, ਫਟੇ ਪੁਰਾਣੇ ਹੋਣ, ਨਾ ਉਸਦੀ ਕੋਈ ਜਾਤ ਹੋਵੇ, ਨਾ ਉਸਦੀ ਪੱਤ ਹੋਵੇ ਕੋਈ, ਨਾ ਉਸਨੂੰ ਆਦਰ ਸਤਿਕਾਰ ਦਿੰਦਾ ਹੋਵੇ, ਔਰ ਉਸ ਦੇ ਭਾਵ ਸਾਰਾ ਉਜਾੜ ਹੀ ਦਿਸਦਾ ਹੋਵੇ, ਔਰ ਉਜਾੜ ਦੇ ਵਿੱਚ ਉਹ ਭਟਕਦਾ ਫਿਰਦਾ ਹੋਵੇ। ਮਿੱਤਰ ਨ ਇਠ ਤਨ ਰੂਪਹੀਨ ਕਿਸ ਸਾਕ ਨ ਛਿੰਨਾ। ਉਹਦਾ ਕੋਈ ਮਿੱਤਰ ਪਿਆਰਾ ਵੀ ਸਾਕ ਸੰਬੰਧੀ ਭੈਣ ਭਾਈ ਨਾ ਹੋਵੇ, ਪਰ ਉਸ ਨੂੰ ਕੋਈ ਸਤਿਕਾਰ ਨਾ ਦਿੰਦਾ ਹੋਵੇ। ਰਾਜਾ ਸਗਲੀ ਸ੍ਰਿਸ਼ਟ ਕਾ ਹਰਿ ਨਾਮ ਮਨ ਭਿੰਨਾ। ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਆਖਰ ਜੇ ਉਹ ਪਰਮਾਤਮਾ ਦਾ ਨਾਮ ਜਪਦਾ ਹੈ ਔਰ ਪਰਮਾਤਮਾ ਨੂੰ ਚੇਤੇ ਕਰਦਾ ਹੈ, ਜਿਹੜਾ ਉਹਦਾ ਮਨ ਹੈ ਪਰਮੇਸ਼ਰ ਦੇ ਨਾਮ ਦੇ ਵਿੱਚ ਭਿੱਜਿਆ ਹੋਇਆ, ਲੀਨ ਹੋਇਆ ਹੋਇਆ ਹੈ, ਤਾਂ ਸਮਝੋ ਸਾਰੀ ਸ੍ਰਿਸ਼ਟੀ ਦਾ ਹੀ ਮਾਲਕ ਹੈ। ਪਰ ਤਿਸ ਕੇ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨ। ਐਸੇ ਗੁਰਮੁਖ ਪਿਆਰੇ ਦੀ ਜੇ ਧੂੜ ਮਿਲ ਜਾਵੇ ਐਸੇ ਗੁਰਮੁਖ ਪਿਆਰੇ ਦੇ ਦਰਸ਼ਨ ਹੋ ਜਾਣ ਤਾਂ ਵਿਸ਼ੇ ਵਿਕਾਰਾਂ ਦਾ ਖਾਤਮਾ ਹੋ ਜਾਂਦਾ ਹੈ, ਪਰਮਾਤਮਾ ਵੀ ਖੁਸ਼ ਹੋ ਜਾਂਦਾ ਹੈ। ਪਰ ਹੇ ਮਨੁੱਖ, ਤੂੰ ਦੁਨੀਆ ਦੇ ਵਿੱਚ ਪਹੁੰਚਿਆ ਹੋਇਆ ਹੈ, ਪਰ ਇਹ ਮਨ ਪਰਦੇਸੀਆ, ਇਹ ਸਭ ਦੇਸ਼ ਪਰਾਇਆ, ਇਹ ਪਰਾਇਆ ਦੇਸ਼ ਹੈ, ਇਹ ਤੇਰਾ ਆਪਦਾ ਦੇਸ਼ ਨਹੀਂ ਹੈ, ਇਹ ਪਰਾਇਆ ਹੈ। ਪਰਾਏ ਦੇਸ਼ ਦੇ ਵਿੱਚ ਕੋਈ ਜਾਣ ਪਛਾਣ ਘੱਟ ਹੁੰਦੀ ਹੈ, ਆਪਦਾ ਨਹੀਂ ਹੋਇਆ ਕਰਦਾ, ਪਰ ਤੂੰ ਬਣਾਉਂਦਾ ਆਪਦੇ ਹੈ। ਉਹ ਮੇਰਾ ਮਿੱਤਰ ਹੈ, ਉਹ ਮੇਰਾ ਸਾਕ ਸੰਬੰਧੀ ਹੈ, ਉਹ ਮੇਰਾ ਨੇੜਲਾ ਸਾਥੀ ਹੈ, ਪਰ ਇਹ ਤੇਰੇ ਨਹੀਂ ਹੈ। ਗੁਰੂ ਸਾਹਿਬ ਮਹਾਰਾਜ ਤੇਗ ਬਹਾਦਰ ਜੀ ਮਹਾਰਾਜ ਉਪਦੇਸ਼ ਕਰਦੇ ਨੇ ਕਿ ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨ ਆਵਤ ਨੇਰੇ। ਕਹਿੰਦੇ ਹਨ, ਬਿਪਤਾ ਪਈ ਤੋਂ ਇਹ ਸਾਰੇ ਛੱਡ ਜਾਂਦੇ ਨੇ, ਪਰ ਤੂੰ ਇਹਨਾਂ ਨੂੰ ਬਣਾਉਣਾ ਤੂੰ ਆਪਦਾ ਹੈ। ਨਾ ਇੱਥੇ ਤੇਰੀ ਕੋਈ ਜਾਤ ਪੁੱਛਣ ਵਾਲਾ ਹੈ, ਨਾ ਤੇਰੀ ਕੋਈ ਇੱਜ਼ਤ ਆਦਰ ਸਤਿਕਾਰ ਕਰਨ ਵਾਲਾ, ਸਮਝਣ ਵਾਲਾ ਹੈ, ਪਰ ਬਣਾ ਰਿਹਾ ਤੂੰ ਆਪਣੇ। ਪਰ ਐਸੀ ਸਮਝ ਜੋ ਕਬੀਰ ਸਾਹਿਬ ਮਹਾਰਾਜ ਨੂੰ ਪੈ ਗਈ, ਇਹ ਕਿਸੇ ਬਿਰਲੇ ਨੂੰ ਨਹੀਂ ਪੈਂਦੀ। ਅਬ ਮੋਹਿ ਰਾਮ ਆਪਣਾ ਕਰ ਜਾਣਿਆ, ਸਹਿਜ ਸੁਭਾਇ ਮੇਰਾ ਮਨ ਮਾਨਿਆ। ਸਹਿਜ ਸੁਭਾਅ ਕੀ ਮਨ ਨੇ ਮੰਨ ਲਿਆ ਕਿ ਤੂੰ ਤਾਂ ਮੇਰਾ ਹੀ ਹੈ। ਪਰ ਮਾਇਆ ਮੋਹਿ ਸਗਲ ਜਗ ਛਾਇਆ, ਕਾਮਣ ਦੇ ਕਾਮ ਲੁਭਾਇਆ, ਸੁਤ ਕੰਚਨ ਸੋ ਹੇਤ ਵਧਾਇਆ, ਸਭ ਕਿਛ ਆਪਣਾ ਇੱਕ ਰਾਮ ਪਰਾਇਆ। ਜਿਹੜਾ ਤੇਰਾ ਹੈ, ਉਹ ਤਾਂ ਪਰਾਇਆ ਹੋ ਗਿਆ ਨਾ, ਉਹ ਪਰਾਇਆ ਸਮਝੀ ਬੈਠਾ। ਜਿੱਥੋਂ ਜਨਮ ਹੋ ਗਿਆ, ਉਹ ਤਾਂ ਲੈਣੀ ਕੁਛ ਨਹੀਂ, ਪਰ ਜਿਹੜਾ ਦੇ ਰਿਹਾ ਹੈ, ਉਹ ਆਪਦਾ ਹੈ। ਪਰ ਜੇ ਪਰਮੇਸ਼ਰ ਨੂੰ ਮੰਨਦੇ ਹਾਂ, ਜੇ ਗੁਰੂ ਘਰ ਕਿਸੇ ਮਨ ਦੇ ਵਿੱਚ ਕੋਈ ਆਸ਼ਾ ਤ੍ਰਿਸ਼ਨਾ ਲੈ ਕੇ ਆਉਂਦੇ ਹਾਂ, ਤਾਂ ਕਹਿੰਦੇ ਕਿ ਗੁਰੂ ਮੇਰਾ ਹੈ। ਜੇ ਪੂਰੀ ਹੁੰਦੀ ਹੈ ਤਾਂ ਮੇਰਾ, ਜੇ ਨਹੀਂ ਪੂਰੀ ਹੁੰਦੀ ਤਾਂ ਉਹਨੂੰ ਮੰਨਣਾ ਵੀ ਨਹੀਂ ਹੈ। ਤਾਂ ਗੁਰਮੁਖੋ, ਹੇ ਮਨਾ, ਇੱਥੇ ਤੇਰਾ ਕੋਈ ਨਹੀਂ ਹੈ। ਇਹ ਧਾਰਮਿਕ ਮੰਡਲ ਦੇ ਵਿੱਚ ਮਾਤਾ ਪਿਤਾ, ਸਾਕ ਸੰਬੰਧੀ, ਮਿੱਤਰ ਦੋਸਤ ਹੋਰ ਨੇ, ਪਰ ਜਗਤ ਮੰਡਲ ਦੇ ਵਿੱਚ ਮਾਤਾ ਪਿਤਾ ਹੋਰ ਨੇ। ਮੈਂ ਜਗਤ ਮੰਡਲ ਨੂੰ ਸੱਚ ਮੰਨ ਲਿਆ, ਪਰ ਇਹ ਝੂਠਾ ਹੈ, ਜਾਣ ਵਾਲਾ ਹੈ, ਸੁਪਨੇ ਦੀ ਤਰ੍ਹਾਂ ਹੈ। ਪਰ ਸਾਧ ਸੰਗਤ ਗੁਰਮੁਖੋ, ਧਰਮ ਮੰਡਲ ਦੇ ਵਿੱਚ ਜੇ ਅਸੀਂ ਗੁਰੂ ਸਾਹਿਬ ਨੂੰ ਕਹਿ ਦਈਏ, ਪ੍ਰਮਾਤਮਾ ਤੂੰ ਹੀ ਮੇਰਾ ਮਾਤਾ, ਤੂੰ ਹੀ ਮੇਰਾ ਪਿਤਾ, ਤੂੰ ਹੀ ਮੇਰਾ ਬੰਧਵ, ਤੂੰ ਹੀ ਮੇਰਾ ਭਰਾਤਾ, ਤੂੰ ਹੀ ਮੇਰਾ ਰਾਖਾ, ਸਭਨੀ ਥਾਈ ਤਾ ਕੋ ਕੇਹਾ ਕਾੜਾ ਜੀ, ਫਿਰ ਤੂੰ ਕਾਹਦਾ ਝੋਰਾ ਨਹੀਂ ਰਹਿ ਸਕਦਾ। ਪਰ ਜੇ ਇਸ ਨੂੰ ਆਪਦਾ ਬਣਾ ਲੇ, ਜਿਨ੍ਹਾਂ ਨੂੰ ਤੂੰ ਆਪਦਾ ਬਣਾਉਂਦਾ ਫਿਰਦਾ, ਇਹ ਤੈਨੂੰ ਝੋਰਿਆਂ 'ਚ ਹੀ ਮਾਰ ਦਿੰਦੇ ਨੇ। ਪਰ ਉਹ ਤੇਰਾ ਝੋਰਾ, ਤੇਰੀ ਤ੍ਰਿਸ਼ਨਾ ਔਰ ਤੇਰਾ ਦੁੱਖ ਤਕਲੀਫ, ਤੇਰੀ ਸਹਾਇਤਾ ਉਹ ਦੂਰ ਕਰਨ ਵਾਲਾ, ਤੇਰੀ ਸਹਾਇਤਾ ਕਰਨ ਵਾਲਾ ਹੈ। ਆ ਗੁਰਮੁਖਾ, ਉਸ ਅਕਾਲ ਪੁਰਖ ਨੂੰ ਆਪਦਾ ਬਣਾ। ਜੋ ਆਪਦਾ ਬਣਾ ਲੇਗਾ ਨਾ, ਤਾਂ ਸਾਰੀ ਸ੍ਰਿਸ਼ਟੀ ਦਾ ਤੂੰ ਰਾਜਾ ਹੀ ਬਣ ਜਾਵੇਂਗਾ। ਆਓ ਸਤਿਗੁਰੂ ਰਹਿਮਤ ਕਰਨ, ਬਖਸ਼ਿਸ਼ ਕਰਨ। ਸਾਡੀ ਜੋ ਮਨੋਕਾਮਨਾ ਹੈ, ਸਾਡੀ ਬਿਰਤੀ, ਸਾਡੀ ਸਮਝ, ਸਤਿਗੁਰੂ ਜੀ ਉਸ ਪਰਮੇਸ਼ਰ ਦੀ ਵਿਚਾਰ ਸਾਡੇ ਮਨ ਦੇ ਵਿੱਚ ਵਸ ਜਾਵੇ, ਸਾਡਾ ਮਨ ਉਹ ਤੇ ਪੂਰਨ ਤੌਰ ਤੇ ਭਰੋਸਾ ਵਧ ਜਾਵੇ ਮਨ ਦਾ। ਤੇ ਇਸ ਕਰਕੇ ਇਹ ਜਿਹੜੀਆਂ 84 ਲੱਖ ਜੂਨ ਨੇ, ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਉਹਨਾਂ ਤੋਂ ਛੁਟਕਾਰਾ ਹੋ ਜਾਵੇ ਤੇ ਆਪਦੇ ਇਹ ਪਰਾਏ ਦੇਸ਼ ਨੂੰ ਛੱਡ ਕੇ ਇਹ ਜਿਹੜਾ ਮਨ ਹੈ ਆਪਦੇ ਦੇਸ਼ ਦੇ ਵਿੱਚ ਪ੍ਰਵੇਸ਼ ਕਰ ਜਾਵੇ। ਇੰਨੀਆਂ ਵਿਚਾਰਾਂ ਤੁਹਾਡੇ ਸਨਮੁਖ ਰੱਖਦੇ ਹੋਏ ਹੋਈਆਂ ਭੁੱਲ ਚੁੱਕਾਂ ਦੀ ਖਿਮਾ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।